AARVEE TV PUNJABI ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਸ੍ਰੀ ਗੁਰੂ ਰਵਿਦਾਸ ਸਭਾ ਮੁਗਲਪੁਰਾ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਜਨਮ ਦਿਹਾੜੇ ਦੇ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। AARVEE TV ਦੀ ਸਪੈਸ਼ਲ ਰਿਪੋਰਟ।
ਨਾ ਕਰਦਾ ਸੱਜਦੇ ਕੁੱਲ ਜਮਾਨਾ ਕਰਦਾ,
ਸੱਜਦੇ ਕੁੱਲ ਜਮਾਨਾ ਕਰਦਾ, ਸੱਜਦੇ ਕੁੱਲ ਜਮਾਨਾ ਕਰਦਾ,
ਸੱਜਦੇ ਕੁੱਲ ਜਮਾਨਾ ਕਰਦਾ, ਸੱਜਦੇ ਕੁੱਲ ਜਮਾਨਾ ਕਰਦਾ।
ਕਿ ਬ੍ਰਹਮ ਗਿਆਨੀ ਜਿਹੜਾ ਹੈ ਨਾ, ਸਾਧ ਜਿਹੜਾ ਹੈ ਨਾ, ਉਹ ਪਹਿਲੀ ਗੱਲ ਤੇ ਬੋਲਦਾ ਨਹੀਂ, ਚੁੱਪ ਰਹਿੰਦਾ ਹੈ, ਬਹੁਤੀਆਂ ਗੱਲਾਂ ਬਾਤਾਂ ਨਹੀਂ ਕਰਦਾ। ਤੇ ਜੇ ਗੱਲਬਾਤ ਕਰਦਾ ਕਰਦਾ ਕਿ ਉਹਦੇ ਮਨ ਦੇ ਵਿੱਚ ਗੱਲ ਆ ਜਾਵੇ, ਫਿਰ ਉਹਦੀ ਜਿਹੜੀ ਗੱਲ ਹੈ ਨਾ, ਉਹ ਸੰਪੂਰਨ ਹੋ ਜਾਂਦੀ ਹੈ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਾਖਰ, ਬ੍ਰਹਮ ਗਿਆਨੀ ਸਰਬ ਕਾ ਠਾਕੁਰ। ਅਧਿਆਖਰ ਦਾ ਮਤਲਬ ਹੈ ਅੱਧਾ ਅੱਖਰ। ਅੱਧਾ ਅੱਖਰ ਵੀ ਬ੍ਰਹਮ ਗਿਆਨੀ ਆਪਣੀ ਜ਼ਬਾਨ ਦੇ ਵਿੱਚੋਂ ਕਹਿ ਜਾਵੇ, ਉਹਦਾ ਜਿਹੜਾ ਕਿਹਾ ਹੋਇਆ ਅੱਖਰ ਹੈ ਨਾ, ਅੱਧਾ ਅੱਖਰ ਵੀ ਪ੍ਰਵਾਨ ਹੋ ਜਾਂਦਾ ਹੈ। ਇਸ ਕਰਕੇ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਇਹ ਬੋਲ ਪੂਰੇ ਹੋਣੇ ਸਨ। ਰਵਿਦਾਸ ਜੀ ਨੇ ਆਪਣੇ ਗੁਰੂ ਰਾਮਾਨੰਦ ਨੂੰ ਪੁੱਛਿਆ, ਗੁਰੂ ਜੀ, ਜਿਹੜਾ ਬਚਨ ਤੁਸਾਂ ਨੇ ਕੀਤਾ ਏ, ਇਹ ਮੈਨੂੰ ਪਤਾ ਹੈ ਵਸ਼ ਹੁਣ ਪੂਰਾ ਹੋਣਾ ਏ, ਪਰ ਮੈਨੂੰ ਦੱਸੋ ਕਿ ਮੇਰਾ ਉਧਾਰ ਕਦੋਂ ਹੋਵੇਗਾ? ਆਖਿਆ, ਪੁੱਤਰ ਡਰ ਨਾ, ਤੂੰ ਬਹੁਤ ਸਾਡੀ ਮਹਾਨ ਸੇਵਾ ਕੀਤੀ ਹੈ, ਪਰ ਅਗਲੇ ਜਾਮੇ ਦੇ ਵਿੱਚ ਤੇਰਾ ਜਨਮ ਹੋਵੇਗਾ ਤੇ ਤੇਰੇ ਉੱਤੇ ਸਾਡੀਆਂ ਖੁਸ਼ੀਆਂ ਹੋਣਗੀਆਂ। ਤੂੰ ਉਸੇ ਜਨਮ ਵਿੱਚ ਤੇਰਾ ਉਧਾਰ ਹੋ ਜਾਵੇਗਾ, ਸੋਝੀ ਤੈਨੂੰ ਪੂਰੀ ਹੋਵੇਗੀ, ਪਤਾ ਤੈਨੂੰ ਪੂਰਾ ਹੋਵੇਗਾ। ਜਨਮ ਤੋਂ ਲੈ ਕੇ ਅੰਤਮ ਸਮੇਂ ਤੱਕ ਤੈਨੂੰ ਜੀਵਨ ਦੀ ਸੋਝੀ ਹੋਵੇਗੀ, ਹਰ ਜੀਵ ਨੂੰ ਤੂੰ ਪਛਾਣੇਗਾ, ਸਾਡਾ ਵੀ ਤੈਨੂੰ ਪਤਾ ਲੱਗੇਗਾ। ਪਰ ਇੱਕ ਗੱਲ ਯਾਦ ਰੱਖੀ, ਉਸ ਜਨਮ ਵਿੱਚ ਵੇਖੀ ਕਿਤੇ ਕੁਤਾਹੀ ਨਾ ਕਰਕੇ ਬਹਿ ਜਾਵੀਂ, ਆਪਣੇ ਘਰਦਿਆਂ ਦਾ ਨਾ ਬਣ ਕੇ ਬਹਿ ਜਾਵੀਂ। ਇਹ ਬੋਲ ਰਾਮਾਨੰਦ ਜੀ ਨੇ ਪਹਿਲੇ ਜਨਮ ਵਿੱਚ ਕਹੇ। ਰਾਗੀ ਜਥਾ ਆ ਚੁੱਕਾ, ਇਸ ਕਰਕੇ ਮੈਂ ਦੋ ਤਿੰਨ ਕਵਿਤਾ ਆਪਣੇ ਸਮੇਂ ਵਿੱਚ ਹੋਰ ਕਹਿ ਜਾਣੀਆਂ ਨੇ। ਉਹਨਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਤੇ ਉਹਨਾਂ ਦੇ ਪੈਰਾਂ ਵੱਲ ਖੜੇ ਰਹਿੰਦੇ ਸਨ, ਮਾੜਾ ਜਿਹਾ ਪਾਸਾ ਵਟਦੇ ਸਨ, ਉਬਾਸੀ ਵੀ ਆਉਂਦੀ ਸੀ ਤੇ ਪੁੱਛਦੇ ਸਨ, ਗੁਰੂ ਜੀ ਕੀ ਹੋ ਗਿਆ ਏ? ਏਡਾ ਵੱਡਾ ਗੁਰੂ ਦੇ ਨਾਲ ਨਾਤਾ ਉਹਨਾਂ ਨੇ ਪਾਇਆ ਹੋਇਆ ਸੀ। ਇੱਕ ਦਿਨ ਇਸ ਸ਼ਿਸ਼ੂ ਨੇ, ਇਸ ਸੇਵਕ ਨੇ ਦਾ ਭੋਜਨ ਛਕਿਆ ਗਿਆ, ਪਰ ਅੱਜ ਗੁਰੂ ਰਾਮਾਨੰਦ ਉਹਨਾਂ ਨੂੰ ਨੀਂਦਰ ਨਹੀਂ ਪੈ ਰਹੀ ਤੇ ਗੁਰੂ ਰਾਮਾਨੰਦ ਜੀ ਸਾਰੀ ਰਾਤ ਜੀ। ਉਹਨਾਂ ਦੀ ਦਾਦੀ ਦਾ ਨਾਮ ਹੈ ਲੱਖਪਤੀ ਮਾਈ ਜੀ ਤੇ ਪਿਤਾ ਸੰਤੋਖ ਦਾਸ ਜੀ, ਮਾਤਾ ਕੰਸਾ ਜੀ। ਇਹਨਾਂ ਦੀ ਕੁੱਖ ਤੋਂ ਸੰਸਾਰ ਵਿੱਚ ਉਹਨਾਂ ਨੇ ਭਾਗ ਲਾਏ। ਗੁਰੂ ਕੇ ਪਿਆਰਿਓ, ਬਹੁਤ ਲੰਮਾ ਇਤਿਹਾਸ ਹੈ। ਕਾਸ਼ੀ ਸ਼ਹਿਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਨੇ ਜਨਮ ਧਾਰਨ ਕੀਤਾ। ਗੁਰੂ ਕੇ ਪਿਆਰਿਓ, ਚੌਦਾਂ ਸੌ ਇਕਹੱਤਰ ਬਿਕਰਮੀ ਨੂੰ ਉਹਨਾਂ ਦਾ ਪ੍ਰਕਾਸ਼ ਹੋਇਆ। ਆਓ ਉਹਨਾਂ ਦੇ ਪ੍ਰਕਾਸ਼ ਉੱਤੇ ਉਥੋਂ ਦੀ ਸਾਰੀ ਸੰਗਤ ਵੱਲੋਂ ਜਿਵੇਂ ਵਧਾਈਆਂ ਦਿੱਤੀਆਂ ਗਈਆਂ, ਜਿਵੇਂ ਖੁਸ਼ੀਆਂ ਕੀਤੀਆਂ ਗਈਆਂ, ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਸਾਡੇ ਸਤਿਕਾਰਯੋਗ ਗੁਰੂ ਕੇ ਪਿਆਰੇ, ਉਹਨਾਂ ਵੱਲੋਂ ਇਤਿਹਾਸ ਭੇਟ ਸ੍ਰੀ ਗੁਰੂ ਰਵਿਦਾਸ ਮਹਾਰਾਜ ਉਹਨਾਂ ਦੇ ਅਨੰਨ ਸੇਵਕ ਬੇਅੰਤ ਮਾਇਆ ਭੇਟਾ ਕਰਕੇ ਗਏ ਨੇ। ਸਤਿਗੁਰ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਕੇ ਨਿਵਾਜਣ ਜੀ। ਆਓ ਬੜੇ ਪ੍ਰੇਮ ਦੇ ਨਾਲ ਸਰਵਣ ਕਰੋ, ਜਿਵੇਂ ਉਸ ਵਕਤ ਗੁਰੂ ਰਵਿਦਾਸ ਜੀ ਦੇ ਪਾਵਨ ਆਗਮਨ, ਪਾਵਨ ਪੁਰਬ ਤੇ ਖੁਸ਼ੀਆਂ ਮਨਾਈਆਂ ਗਈਆਂ। ਇੱਕ ਉਦੋਂ ਬਹੁਤ ਵੱਡਾ।